ਮਾਂ ਪਿਓ ਜੰਮਣ ਵਾਲੇ ਦਾਦੇ ਦਾਦੇ।
ਇਹ ਜਿਹੜੀ ਬੁੱਕ ਆ ਨਾ, ਇਹ ਕੰਪਲੀਟ ਇੱਕ ਆ ਵੀ ਹਰੇਕ ਦੇ ਘਰੇ ਹੋਣੀ ਚਾਹੀਦੀ ਹੈ। ਜਿਹੜੇ ਬੱਚੇ ਛੋਟੇ ਆ, ਹਲੇ ਪੜਨ ਲਾਉਣੇ ਨੇ ਜਾਂ ਛੋਟੀਆਂ ਕਲਾਸਾਂ 'ਚ ਪੜਨ ਲੱਗੇ ਨੇ, ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਆ, ਤੁਹਾਨੂੰ ਇਹ ਬੁੱਕਸ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ। ਹੁਣ ਇਹਨਾਂ ਨੇ ਸਟਾਲ ਲਾਈ ਹੋਈ ਸੀ ਯੂਨੀਵਰਸਿਟੀ।
ਤੇ ਵੀਹ ਤੋਂ ਤੀਹ ਪਰਸੈਂਟ ਡਿਸਕਾਊਂਟ ਦਿੰਦੇ ਆ ਹਰੇਕ ਕਿਤਾਬਾਂ ਦੇ, ਵੀਹ ਤੋਂ ਤੀਹ ਪਰਸੈਂਟ ਤੱਕ ਡਿਸਕਾਊਂਟ ਦਿੰਦੇ ਆਪਾਂ ਬਈ।
ਹਾਂਜੀ, ਅੱਛਾ ਠੀਕ ਹੈ, ਨਾਲ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ।
ਹਾਂ, ਹਰੇਕ ਕਿਤਾਬ ਗੁਰਬਾਣੀ ਨਾਲ ਰਿਲੇਟਡ ਹੈ, ਜਿਵੇਂ ਇੱਕ ਅੱਖਰ ਆ ਗਿਆ, ਅੱਗੇ ਗੁਰਬਾਣੀ ਦੀ ਤੁਕਾਂ ਆ ਗਈਆਂ ਹਨਾ, ਊੜੇ ਊੜੇ ਨਾਲ ਸੰਬੰਧਿਤ, ਆੜੇ ਨਾਲ, ਈੜੀ ਨਾਲ।
ਹਾਂਜੀ, ਠੀਕ ਹੈ ਜੀ। ਹਾਂਜੀ,
ਇਹ ਸਾਰੀ ਕਿਤਾਬ ਐਂ ਹੈ ਵੀ ਇਹ ਗੁਰਬਾਣੀ ਨਾਲ ਹੈ, ਧਾਰਮਿਕ ਨਾਲ ਰਿਲੇਟਡ।
ਇਹ ਵੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਨੂੰ, ਵੀ ਛੋਟੇ ਹੁੰਦੇ ਹੀ ਉਹਨਾਂ ਦੇ ਪੜ੍ਹਾਈ ਦੇ ਰੂਪ 'ਚ ਹੀ ਸਿੱਖ ਲੈਣ।
ਹਾਂ, ਇਹ ਠੇਠ ਪੰਜਾਬੀ ਨਾਲ ਹੈ, ਇਹ ਧਾਰਮਿਕ ਨਾਲ ਹੈ। ਹਾਂ
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਪਹਿਲੀ ਕਿਤਾਬ ਗੁਰਮੁਖੀ ਸੰਥਿਆ। ਇਹ ਮੈਂ ਵੀਡੀਓ ਪਹਿਲਾਂ ਵੀ ਪਾਈ ਸੀ, ਅੱਜ ਮੈਂ ਤੁਹਾਨੂੰ ਡਿਟੇਲ 'ਚ ਇਹਦੇ ਬਾਰੇ ਜਾਣਕਾਰੀ ਦਿੰਨਾ। ਠੀਕ ਹੈ ਜੀ। ਇਹ ਜਿਹੜੀ ਬੁੱਕ ਹੈ, ਮਤਲਬ ਇਹ ਪਬਲਿਸ਼ ਕੀਤੀ ਆ ਇੱਧਰ ਭੱਜੀ, ਮੇਰਾ ਭਰਾ ਵੀ ਆ ਇਹ। ਤੇ ਦੱਸੋ ਭੱਜੀ ਜੀ, ਮਾੜੀ ਜਾਣਕਾਰੀ ਦਿਓ ਇਹਦੇ ਬਾਰੇ।
ਬਾਈ, ਇਹ ਠੇਠ ਪੰਜਾਬੀ ਦੀ ਪਹਿਲੀ ਕਿਤਾਬ ਹੈ ਹਨਾ, ਤੇ ਇਹ ਚ ਠੇਠ ਵਾਲੇ ਸ਼ਬਦ ਨੇ, ਜਿਵੇਂ ਪੁਰਾਣੇ ਆਪਾਂ ਭੁੱਲ ਚੁੱਕੇ, ਜਿਵੇਂ ਈੜੀ, ਇੱਲ ਹਨਾ, ਇਮਾਰਤ, ਇੱਜੜ, ਮਤਲਬ ਠੇਠ ਅਰਲ ਅਰਲ ਨਹੀਂ ਪਤਾ ਹੋਣਾ ਕਿਸੇ ਨੂੰ ਵੀ ਆ ਕੁੰਡਿਆਂ ਦੇ ਵਿਚਾਲੇ ਵਾਲੀ ਹੁੰਦੀ ਹੈ ਹਨਾ।
ਹਾਂ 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 ਹਾਂ
ਤੇ ਆ ਆ ਗਏ। ਇਹ ਤੋਂ ਬਾਅਦ
ਹਾਂ, ਮਾੜਾ ਜਿਹਾ ਉਹਨਾਂ ਨੂੰ ਸਲੋ ਕਰਕੇ ਆਓ ਭਰਾ ਆਪਣੇ ਆਪਣੇ ਬੰਦਿਆਂ ਨੂੰ। ਹਾਂ
ਆ ਪੂਰੀ ਵਿਆਕਰਨ ਆ ਗਈ ਪੰਜਾਬੀ ਦੀ ਹਨਾ, ਇੱਕੇ ਕਿਤਾਬ ਚ।
ਹਾਂ ਹਾਂ, ਸੌਰੀ ਰੁਕਾਵਟ ਲਈ।
ਆ ਸਰੀਰ ਦੇ
ਹਾਂ ਹਾਂਜੀ ਹਾਂਜੀ
ਆ ਸਰੀਰ ਦੇ ਅੰਗ ਆ ਗਏ ਬਈ, ਜਿਵੇਂ ਪਰਪੱਟੇ ਸਹੇਲੀਆਂ ਪਤਾ ਨਹੀਂ ਹੈਗੇ ਆਪਾਂ ਨੂੰ ਹਨਾ, ਸਕੜੰਜ ਨਹੀਂ ਪਤਾ, ਤੇ ਆ ਬਰਾਛਾਂ ਨਹੀਂ ਪਤਾ ਕੀ ਹੁੰਦੀਆਂ ਨੇ ਹਨਾ, ਤੇ ਆ ਚੀਜ਼ਾਂ ਆ ਗਈਆਂ।
ਹਾਂ ਹਾਂਜੀ ਹਾਂ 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 ਹਾਂ, ਉਹਨਾਂ ਨੂੰ ਕਹੋ ਤੁਸੀਂ ਹੋਰ ਉੱਚੀ ਹੋ ਗਏ ਯਾਰ।
ਇਹ ਤੋਂ ਬਾਅਦ
ਹਾਂ ਹਾਂ ਹਾਂ, ਜਿਹੜੇ ਬੇ ਮਤਲਬ ਡਿਟੇਲ ਚ ਦੱਸੇ ਵੇ ਰੰਗ ਤਾਂ।
ਫੁਗਣ ਫਗਾਟੇ ਵਾਲੀ ਖੇਡਾਂ ਆ ਗਈਆਂ ਹਨਾ, ਤੇ ਆ ਰੰਗ ਆ ਗਏ ਪੰਜਾਬ ਦੇ ਜਿਹਨੇ ਆਪਾਂ ਨੂੰ ਪਤਾ ਨਹੀਂ। ਹਾਂ ਹਾਂ, ਜਰਦ ਜਰਦ ਜਿਵੇਂ ਜਰਦਾ ਚੌਲ ਨਹੀਂ ਹੁੰਦਾ ਮਾਲਵੇ ਚ, ਉਹ ਚੀਜ਼ ਆ ਪੀਲੇ ਜੇ ਹਨਾ, ਤੇ ਸ਼ਾਹ ਕਣਕ ਬੰਨਾ ਸਲੇਰਾ ਸ਼ਾਹ, ਸਾਰੇ ਰੰਗ ਵੀ ਨਾਲ।
ਹਾਂ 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 ਹਾਂ, ਸਾਰੇ ਡਿਟੇਲ ਚ ਆ ਜਿਹੜੇ ਰੰਗ ਆ, ਬਾਤਾਂ ਛੋਟੇ ਹੁੰਦੇ ਨੇ।
ਹਾਂ, ਡਿਟੇਲ ਚ। ਤੇ ਆ ਰਿਸ਼ਤੇ ਨਾਤੇ ਆ ਗਏ, ਮਾਂ ਪਿਓ ਜੰਮਣ ਵਾਲੇ ਦਾਦੇ ਦਾਦੇ।
ਹਾਂ, ਇਹ ਜਿਹੜੀ ਬੁੱਕ ਆ ਨਾ, ਇਹ ਕੰਪਲੀਟ ਇੱਕ ਆ ਵੀ ਹਰੇਕ ਦੇ ਘਰੇ ਹੋਣੀ ਚਾਹੀਦੀ ਹੈ। ਜਿਹੜੇ ਬੱਚੇ ਛੋਟੇ ਆ, ਹਲੇ ਪੜਨ ਲਾਉਣੇ ਨੇ ਜਾਂ ਛੋਟੀਆਂ ਕਲਾਸਾਂ 'ਚ ਪੜਨ ਲੱਗੇ ਨੇ। ਬਾਹਰ ਤਾਂ ਇਹਦੀ ਬੁੱਕ ਦੀ ਬਹੁਤ ਜ਼ਿਆਦਾ ਡਿਮਾਂਡ ਆ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਉਦੋਂ ਇਹਨਾਂ ਤੋਂ ਆਰਡਰ ਪੂਰੇ ਨਹੀਂ ਹੋਏ ਮਹਾਰਾਜ ਦੀ ਕਿਰਪਾ ਨਾਲ। ਉਹਦਾ ਕਿਉਂ ਕਿ ਕਿਉਂਕਿ ਬੁੱਕ 'ਚ ਨਾ ਬਹੁਤ ਚੀਜ਼ਾਂ ਨੇ ਜਿਹੜੀਆਂ ਹਰ ਬੱਚਿਆਂ ਨੂੰ ਸਿੱਖਣੀਆਂ ਚਾਹੀਦੀਆਂ। ਹੁਣ ਜਿਵੇਂ ਜਨੌਰ ਜਾਨਵਰ ਨੂੰ ਕਹਿੰਦੇ ਆ, ਤੇ ਪੰਜਾਬ ਦੇ ਜਨੌਰ ਸਾਰੇ ਡਿਟੇਲ 'ਚ ਦੱਸਿਆ ਹੋਇਆ ਇਹਦੇ ਵਿੱਚ, ਜੰਗਲੀ ਜਾਨਵਰ, ਘਰੇਲੂ ਜਾਨਵਰ, ਠੀਕ ਹੈ ਜੀ, ਜਾਨਵਰਾਂ ਦੇ ਜਵਾਕ, ਘਰਾਂ ਦੇ ਨਾਂ, ਆਵਾਜ਼ਾਂ, ਮਤਲਬ ਬੱਚਾ ਵਧੀਆ ਇੰਟਰਸਟਿੰਗ ਬੁੱਕ ਹੈ, ਹਾਂ ਪੜ੍ਹਦਾ ਰਹਿੰਦਾ ਜੀ ਉਹਨੂੰ।
ਜਨੌਰ ਆ ਗਏ, ਫਸਲਾਂ ਪੰਜਾਬ ਆ, ਜਿਹੜੇ ਅਲੋਪ ਹੋ ਗਏ ਦਰਖਤ ਪੰਜਾਬ ਚੋਂ, ਉਹਨਾਂ ਦੇ ਨਾਂ ਵੀ ਨੇ।
ਹਾਂਜੀ, ਤੇ ਆ ਪੰਜਾਬ ਦੀਆਂ ਫਸਲਾਂ, ਰੁੱਤਾਂ, ਸਮਾਂ, ਠੀਕ ਹੈ,
ਆਹ ਦੇਖ, ਆ ਪਲਾਂ ਦੀ ਘੜੀ, ਘੜੀਆਂ ਦਾ ਪਹਿਰ, ਪਹਿਰ ਦਾ ਦਿਨ, ਪਹਿਰ ਚਾਨਣ,
ਹਾਂ ਸਾਰੇ ਡਿਟੇਲ 'ਚ ਦੱਸਿਆ ਵਾ। ਸ਼ਸਤਰ, ਠੀਕ ਹੈ ਜੀ, ਪੰਜਾਬ ਦੇ ਦਰਿਆ, ਬੋਲੀਆਂ, ਤੋਲ ਤੇ ਮਿਣਤੀ, ਖਿੱਤੇ, ਇਲਾਕੇ ਕਿਹੜੇ ਕਿਹੜੇ ਆ, ਬੋਲੀਆਂ ਆ ਗਈਆਂ ਦੇਖੋ।
ਸ਼ਾਸਤਰਨਾਮਾ, ਸੋਲਾਂ ਦਰਿਆ।
ਮਤਲਬ ਡਿਟੇਲ 'ਚ ਬਹੁਤ ਸੋਹਣੀ ਬੁੱਕ ਹੈ ਜਿਹੜੀ ਇੱਕ ਜਗ੍ਹਾ 'ਚ ਸਾਰਾ ਕੁਝ ਇਹਦੇ ਵਿੱਚ ਹੈ ਇੱਕ ਜਗ੍ਹਾ ਤੇ।
ਇੱਕ ਆ ਇਹਦੇ ਨਾਲ ਗੁਰਮੁਖੀ ਸੰਥਿਆ।
ਤੇ ਅਗਲੀ ਬੁੱਕ ਇਹ ਸੀਗੀ ਸੀ ਗੁਰਮੁਖੀ ਸੰਥਿਆ ਵਾਲੀ, ਇਹਦੇ ਬਾਰੇ ਦੱਸੋ ਜੀ।
ਇਹ ਬਈ ਇਹ ਬਈ ਗੁਰਬਾਣੀ ਨਾਲ ਰਿਲੇਟਡ ਹੈ, ਜਿਵੇਂ ਇੱਕ ਅੱਖਰ ਆ ਗਿਆ ਅੱਗੇ ਗੁਰਬਾਣੀ ਦੀ ਤੁਕਾਂ ਆ ਗਈਆਂ ਹਨਾ, ਊੜੇ ਊੜੇ ਨਾਲ ਸੰਬੰਧਿਤ, ਆੜੇ ਨਾਲ, ਈੜੀ ਨਾਲ।
ਹਾਂਜੀ, ਠੀਕ ਹੈ ਜੀ। ਹਾਂਜੀ,
ਇਹ ਸਾਰੀ ਕਿਤਾਬ ਐਂ ਹੈ ਵੀ ਇਹ ਗੁਰਬਾਣੀ ਨਾਲ ਹੈ, ਧਾਰਮਿਕ ਨਾਲ ਰਿਲੇਟਡ।
ਇਹ ਵੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਨੂੰ, ਵੀ ਛੋਟੇ ਹੁੰਦੇ ਹੀ ਉਹਨਾਂ ਦੇ ਪੜ੍ਹਾਈ ਦੇ ਰੂਪ 'ਚ ਹੀ ਸਿੱਖ ਲੈਣ।
ਹਾਂ, ਇਹ ਠੇਠ ਪੰਜਾਬੀ ਨਾਲ ਹੈ, ਇਹ ਧਾਰਮਿਕ ਨਾਲ ਹੈ। ਹਾਂ, ਐ ਆਹ ਗੁਰਮੁਖੀ ਪੂਰਨਿਆ ਛੋਟੇ ਜਵਾਕਾਂ ਵਾਸਤੇ ਵੀ ਜੇ ਸਿਖਾਉਣੇ ਹੋਣ ਆਪਾਂ ਜਿਵੇਂ ਹੁਣ ਛੋਟੇ ਜਵਾਕਾਂ ਨੂੰ ਵੀ ਊੜਾ ਐ ਸ਼ੁਰੂ ਹੋ ਕੇ ਆੜਾ, ਇਹ ਮਤਲਬ ਲਿਖਣ ਵਾਲਾ ਕੰਮ ਆ ਗਿਆ।
ਹਾਂ, ਠੀਕ ਹੈ। ਹਾਂ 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 ਜਿਵੇਂ ਪਹਿਲਾਂ ਹੋਮਵਰਕ ਦਿੰਦੇ ਹੁੰਦੇ ਸੀ, ਉਹ ਵੀ ਘਰੇ ਜਾ ਕੇ ਉੱਪਰ ਉੱਪਰ ਲਿਖ ਕੇ ਲਿਆਇਓ।
ਹਾਂ, ਹੋਮਵਰਕ ਜਵਾਕਾਂ ਹੁੰਦੇ ਆ, ਉਹ ਚੀਜ਼ ਆ ਗਈ। ਤੇ ਬਾਕੀ ਆ ਕਿਤਾਬਾਂ ਆ ਗਈਆਂ ਸਮਰੂਗੀ ਬੇਗਮ, ਇਹ ਸਿੱਖ ਇਤਿਹਾਸ ਨਾਲ ਰਿਲੇਟਡ ਹਨਾ।
ਹਾਂ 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 ਹਾਂ
ਤੇ ਆ ਆ ਗਈਆਂ ਲਾਲ ਸਿੰਘ ਬੁੜੀਆ, ਇਹ ਹਲਵਾਈ ਸੀ ਪੁਰਾਣੇ ਸਮੇਂ 'ਚ, ਤੇ ਇਹ ਨਵੀਆਂ ਛਪੀਆਂ।
ਇਹ ਤੁਸੀਂ ਹੁਣ ਇਹ ਨਵੀਆਂ ਛਪਵਾਈਆਂ ਨੇ, ਠੀਕ ਹੈ।
ਤੇ ਬਾਕੀ ਆ ਇੱਧਰ ਆ ਗਈਆਂ
ਬਾਕੀ ਆਹ ਬੁੱਕ ਬਾਰੇ ਤਾਂ ਤੁਹਾਨੂੰ ਪਤਾ ਹੀ ਹੋਣਾ ਦੋਨੇ, ਤੇ ਇਹਦੇ ਬਾਰੇ ਤੂੰ ਕੀ ਦੱਸਣਾ ਜੀ?
ਹੰਨੇ ਹੰਨੇ ਦੇ ਬੇਲਿਆਂ। ਹੰਨੇ ਹੰਨੇ ਅਠਾਰਵੀਂ ਸਦੀ ਦਾ ਇਤਿਹਾਸ, ਸਤਾਰਵੀਂ ਅਠਾਰਵੀਂ ਸਦੀ ਦਾ ਇਤਿਹਾਸ ਬਈ ਸ਼ੁਰੂ ਤੋਂ ਇਹਦੀ ਲੜੀ ਚੱਲੀ ਆਉਂਦੀ ਹੈ।
ਓਕੇ,
ਜਿਵੇਂ ਹੰਨੇ ਹੰਨੇ ਪਾਤਸ਼ਾਹ ਪਹਿਲਾ ਪਾਰਟ, ਦੂਜਾ ਬੇਲਿਓਂ ਨਿਕਲੇ ਸ਼ੇਰ, ਹੁਣ ਤੀਜਾ ਅੱਗੇ ਆਊਗਾ ਬਾਈ ਜਗਦੀਪ ਦੀ ਕਿਤਾਬ ਬਾਈ ਹਨਾ।
ਇਹ ਜਗਦੀਪ ਬਾਈ ਨੇ, ਹਾਂ ਸਾਡੇ ਦੋਸਤ ਵੀ ਆ, ਵੱਡੇ ਭਰਾ ਵੀ ਆ।
ਤੇ ਬਾਕੀ ਆ ਆ ਗਈ ਰਾਣੀ ਤੱਤ ਆ ਗਈ ਕਿਤਾਬ, ਇਹ ਪਤਾ ਹੀ ਹੈ ਵੀ ਫੇਮਸ ਕਿਤਾਬ ਹੈ, ਦੋ ਹਜ਼ਾਰ ਪੰਦਰਾਂ ਹੁਣ ਤੱਕ ਸਦਾਬਹਾਰ ਕਿਤਾਬ ਹੈ, ਇਹਦਾ ਚੱਲੀ ਰਹਿੰਦੀ ਹੈ।
ਹਾਂ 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 ਬਾਕੀ ਇੱਕ ਆ ਪੰਛੀਆਂ ਦੀ ਮਜਲਿਸ ਆਈ ਸੀ, ਇਹ ਪਹਿਲਾਂ ਆਈ ਸੀ ਵੀਰੇ ਦੀ, ਜਗਦੀਪ ਦੀ।
ਆ ਬਾਈ ਵੀ ਜਗਦੀਪ ਦੀ ਹੈ। ਹਾਂ, ਇਹ ਪਹਿਲਾਂ ਇਹ ਉਹ ਚੋਂ ਅਨੁਵਾਦ ਹੋਈ ਹੋਈ ਹੈ ਫਾਰਸੀ ਚੋਂ, ਪੰਜਾਬੀ ਚ ਕਰੀ ਹੋਈ ਹੈ ਅਨੁਵਾਦ।
ਅੱਛਾ, ਠੀਕ ਹੈ।
ਬਾਕੀ ਆ ਕਵਿਤਾਵਾਂ ਵਾਲੀ ਕਿਤਾਬਾਂ
ਬਾਕੀ ਜਿਹੜੀਆਂ ਨਾਰਮਲ ਬੁੱਕਸ ਚੱਲਦੀਆਂ ਨੇ ਤੁਹਾਨੂੰ ਪਤਾ ਹੀ ਆ, ਠੀਕ ਹੈ। ਆ ਸੰਦੀਪ ਔਲਖ, ਰਾਣੀ ਤੱਤ ਜੀ, ਪੁੱਤਰ ਹੋਏ ਪਈ ਹੈ, ਰੂਪ ਕੌਰ ਕੂਨਰ ਜੀ ਦੀ ਪਈ ਹੈ, ਆਹ ਨਾਗਰਾ ਸਾਹਿਬ ਦੀ, ਸੰਧੂ ਸਾਹਿਬ ਦੀ, ਇੱਕ ਪਾਸ਼ ਇਹ ਵੀ, ਸ਼ਿਵ ਕੁਮਾਰ।
ਆ ਉਹਨਾਂ ਦੀ।
ਇੱਧਰ ਗਿੱਲ ਰੌਂਦਾ ਜੀ ਦੀ ਕਿਤਾਬ ਆ ਰਹੀ ਹੈ, ਸਪੈਸ਼ਲ ਅਟਰੈਕਸ਼ਨ ਜਿਹੜੀ ਅੱਜ ਦੀ ਵੀਡੀਓ ਦੀ ਗਿੱਲ ਰੌਂਦਾ ਜੀ ਦੀ ਕਿਤਾਬ ਆ ਰਹੀ ਹੈ।
ਹੂੰ
ਮੈਂ ਲਾਹੌਰ ਤੋਂ ਬੋਲਦਾ, ਬਸ ਪੰਜ ਕੁ ਦਿਨਾਂ ਤੱਕ, ਸੱਤਾਂ ਦਿਨਾਂ ਤੱਕ ਆ ਜੂਗੀ ਇੱਧਰ। ਤੁਸੀਂ ਇਹਨਾਂ ਤੋਂ ਵੀ ਮੰਗਵਾ ਸਕਦੇ ਹੋ ਜੇ ਮੰਗਵਾਉਣੀ ਹੈ। ਜ਼ਿੰਦਗੀ ਜਿੰਦਾਬਾਦ ਰਾਣਾ ਰਣਵੀਰ ਜੀ ਦੀ, ਠੀਕ ਹੈ। ਇਦਾਂ ਦੀਆਂ ਬਹੁਤ ਸਾਰੀਆਂ ਬੁੱਕਸ ਨੇ, ਬੁੱਕਸ ਤੁਹਾਨੂੰ ਪੜ੍ਹਨੀਆਂ ਚਾਹੀਦੀਆਂ। ਆ ਸਾਰੀਆਂ ਸਿੱਖ ਲਿਟਰੇਚਰ ਆ ਜ਼ਿਆਦਾ, ਠੀਕ ਹੈ ਜੀ। ਤੇ ਤੁਸੀਂ ਕੋਈ ਵੀ ਤੁਹਾਨੂੰ ਬੁੱਕ ਚਾਹੀਦੀ ਹੈ ਇਹਨਾਂ ਚੋਂ ਤੁਸੀਂ ਆਰਡਰ ਕਰਨੀ ਹੈ, ਇਹਨਾਂ ਦਾ ਮੈਂ ਨੰਬਰ ਵੀ ਪਾ ਦੂੰਗਾ, ਐਡਰੈਸ ਵੀ ਪਾ ਦੂੰਗਾ। ਡਿਲੀਵਰੀ ਵਰਲਡ ਵਾਈਡ ਹੈ, ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਆ ਤੁਹਾਨੂੰ ਇਹ ਬੁੱਕਸ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ। ਹੁਣ ਇਹਨਾਂ ਨੇ ਸਟਾਲ ਲਾਈ ਹੋਈ ਸੀ ਯੂਨੀਵਰਸਿਟੀ।
ਤੇ ਵੀਹ ਤੋਂ ਤੀਹ ਪਰਸੈਂਟ ਡਿਸਕਾਊਂਟ ਦਿੰਦੇ ਆ ਹਰੇਕ ਕਿਤਾਬਾਂ ਦੇ, ਵੀਹ ਤੋਂ ਤੀਹ ਪਰਸੈਂਟ ਤੱਕ ਡਿਸਕਾਊਂਟ ਦਿੰਦੇ ਆਪਾਂ ਬਈ।
ਹਾਂਜੀ, ਅੱਛਾ ਠੀਕ ਹੈ, ਨਾਲ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ।
ਹਾਂ, ਹਰੇਕ ਕਿਤਾਬ।
ਤੇ ਜਿਹੜੀਆਂ ਜਿਹੜੀਆਂ ਬਾਕੀ ਜੇ ਕੋਈ ਨਹੀਂ ਹੋਊਗੀ ਤਾਂ ਤੁਹਾਨੂੰ ਹੱਲ ਕਰ ਦੇਣਗੇ। ਖਾਲਸਾ ਰਾਜ ਤੇ ਵਿਦੇਸ਼ੀ ਕਰਿੰਦੇ, ਮੱਸੇ ਰੰਗੜ ਨੂੰ ਕਰਨੀ ਦਾ ਫਲ, ਪ੍ਰਸਿੱਧ ਸਿੱਖ ਬੀਬੀਆਂ, ਆਜ਼ਾਦਨਾਮਾ, ਠੀਕ ਹੈ, ਪਹਿਲਾ ਘੱਲੂਘਾਰਾ, ਇਦਾਂ ਦੀਆਂ ਬੁੱਕਸ ਨੇ ਸਾਰੀਆਂ। ਤੇ ਜਿਹੜੀ ਵੀ ਤੁਹਾਨੂੰ ਚਾਹੀਦੀ ਆ ਤੁਸੀਂ ਮੰਗਵਾ ਸਕਦੇ ਹੋ ਤੇ ਪੜ੍ਹ ਸਕਦੇ ਹੋ। ਆਦਤ ਪਾਉਣੀ ਚਾਹੀਦੀ ਹੈ। ਵੈਸੇ ਉਹਦੇ ਬਾਰੇ ਮੈਂ ਵਾਰ-ਵਾਰ ਤਾਂ ਕਹਿ ਰਿਹਾ ਸੀ, ਆਹ ਹਰੇਕ ਘਰੇ ਚਾਹੀਦੀਆਂ ਨੇ ਕਿਉਂਕਿ ਬੱਚੇ ਵਧੀਆ ਚੀਜ਼ਾਂ ਸਿੱਖ।